ਸਵੇਰੇ ਸਵੇਰੇ ਅੱਜ ਮਨਕੀਰਤ ਨੂੰ ਉਠਾਉਣ ਲੱਗੇ ਸੀ ਤੇ ਮਨਕੀਰਤ ਦੀ ਮਾਤਾ ਕਹਿੰਦੀ ਕਿ ਕੱਪੜੇ ਪਾ ਲਿਓ ਬੱਚੇ ਨੂੰ, ਠੰਡ ਬਹੁਤ ਆ, ਬਿਮਾਰ ਨਾ ਹੋ ਜੇ। ਇਦਾਂ ਹੀ ਗੱਲਾਂ ਚੱਲ ਪਈਆਂ, ਫਿਰ ਗੱਲਾਂ ਚੱਲ ਪਈਆਂ ਵੀ ਇਹਨਾਂ ਦਿਨਾਂ ਦੇ ਵਿੱਚ ਕਿੰਨਾ ਕੁਝ ਹੋਇਆ ਸੀ। ਗੁਰੂ ਸਾਹਿਬ, ਮਾਤਾ ਗੁਜਰੀ ਤੇ ਨਾਲ ਸਾਹਿਬਜ਼ਾਦੇ ਤੇ ਨਾਲ ਸਿੰਘ ਸਾਹਿਬਾਨ ਇਹਨਾਂ ਦਿਨਾਂ ਦੇ ਵਿੱਚ ਬਾਹਰ ਸੀ, ਕਿੰਨੀ ਠੰਡ ਸੀਗੀ। ਦੇਖੋ ਕਿੱਦਾਂ ਦਾ ਸਮਾਂ ਹੋਣਾ, ਹੁਣ ਆਪਾਂ ਮਾੜੀ ਜਿਹੀ ਠੰਡ ਬਾਹਰ ਹੁੰਦੀ ਤੇ ਆਪਣੇ ਤੋਂ ਜੈਕਟਾਂ ਪਾਏ ਬਿਨਾਂ ਬਾਹਰ ਨਹੀਂ ਜਾਇਆ ਜਾਂਦਾ। ਤੁਸੀਂ ਦੇਖੋ ਇਹ ਮਹੀਨੇ ਦੇ ਵਿੱਚ ਉੱਤੋਂ ਤਾਂ ਮੀਂਹ ਪੈ ਰਿਹਾ ਸੀ ਤੇ ਉੱਤੋਂ ਗੁਰੂ ਸਾਹਿਬ ਇਦਾਂ ਨਾਲ ਸਾਹਿਬਜ਼ਾਦੇ, ਕਿੰਨਾ ਔਖਾ ਸਮਾਂ ਹੈਗਾ। ਤੇ ਆਪਣੇ ਬੱਚਿਆਂ ਨੂੰ ਜੇ ਆਪਾਂ ਉਹ ਸਮਾਂ ਦੱਸਿਆ ਕਰੀਏ ਵੀ ਆਹ ਦਸੰਬਰ ਦੇ ਮਹੀਨੇ ਵਿੱਚ ਕੀ ਹੋਇਆ, ਜੇ ਬੱਚਿਆਂ ਨੂੰ ਦੱਸਾਂਗੇ ਤੇ ਬੱਚਿਆਂ ਨੂੰ ਪਤਾ ਲੱਗੂਗਾ। ਆਪਣਾ ਫਰਜ਼ ਆ ਪਾਣੀ ਦੇਣਾ, ਇੱਕ ਹੁੰਦਾ ਨਾ ਬੂਟਾ, ਉਹਨੂੰ ਪਾਣੀ ਦਿਓ ਤੇ ਫਲ ਮਹਾਰਾਜ ਆਪੇ ਲਾਉਂਦੇ ਨੇ, ਪਰਮਾਤਮਾ ਆਪੇ ਹੀ ਇਹਨਾਂ ਨੂੰ ਸੋਝੀ ਬਖਸ਼ਣਗੇ। ਆਪਣਾ ਸਿਰਫ ਫਰਜ਼ ਇੱਕ ਆਪਾਂ ਜਰੀਆ ਬਣਾਇਆ ਹੋਇਆ ਪਰਮਾਤਮਾ ਨੇ ਕਿ ਵੀ ਇਹਨਾਂ ਨੂੰ ਦੱਸਣਾ, ਇਤਿਹਾਸ ਬਾਰੇ ਦੱਸਣਾ ਵੀ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਲਈ ਕੀ ਕੀਤਾ। ਅੱਗੇ ਇਹਨਾਂ ਦੇ ਅੰਦਰ ਜੋ ਸਿੱਖੀ ਦਾ ਬੂਟਾ ਵਾ, ਉਹਦੇ ਜਿਹੜਾ ਜਾਨ ਪਾਉਣੀ ਉਹ ਗੁਰੂ ਸਾਹਿਬਾਂ ਨੇ ਪਾਉਣੀ, ਤੇ ਉਹ ਆਪਣੇ ਆਪ ਹੀ ਪੈ ਜਾਣੀ ਹੈ। ਜੇ ਆਪਾਂ ਨਿਸ਼ਚਾ ਨਾਲ ਦਿਲੋਂ ਕੁਝ ਵੀ ਕੀਤਾ ਹੁੰਦਾ ਨਾ, ਉਹ ਪਰਮਾਤਮਾ ਉਹਨਾਂ ਨਾਲ ਅੰਗ ਸੰਗ ਸਹਾਈ ਹੁੰਦੇ ਆ। ਤੇ ਬੱਚਿਆਂ ਨੂੰ ਦੱਸਿਆ ਕਰੋ ਵੀ ਆਹ ਮਹੀਨੇ ਵਿੱਚ ਕੀ ਹੋਇਆ ਹੈਗਾ, ਤੇ ਨਾਲੇ ਪਾਠ ਜ਼ਰੂਰ ਕਰਿਆ ਕਰੋ। ਜਦੋਂ ਕਹਿੰਦੇ ਹੁੰਦੇ ਨਾ ਵੀ ਪਾਠ ਸਾਰਾ ਸਾਲ ਜਿਹੜੇ ਕਰਦੇ ਆ ਉਹ ਤਾਂ ਬਹੁਤ ਵਧੀਆ ਗੱਲ ਆ, ਉਹਦੇ ਨਾਲ ਦੀ ਰੀਸ ਨਹੀਂ। ਪਰ ਜੇ ਕੋਈ ਨਹੀਂ ਕਰਦਾ, ਮੇਰਾ ਵੀਰ ਭਰਾ, ਭੈਣ ਭਰਾ ਜਿੰਨੇ ਵੀ ਆ, ਆਹ ਮਹੀਨੇ 'ਚ ਜ਼ਰੂਰ ਪਾਠ ਕਰਿਆ ਕਰੋ। ਤੇ ਨਾਲੇ ਗੁਰੂ ਸਾਹਿਬਾਂ ਦਾ ਤੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਤੇ ਸਿੰਘਾਂ ਦਾ ਸ਼ੁਕਰਾਨਾ ਕਰਿਆ ਕਰੋ ਜਿਨ੍ਹਾਂ ਨੇ ਸਾਡੇ ਲਈ ਏਡੇ ਏਡੇ ਬਲੀਦਾਨ ਦਿੱਤੇ ਆ। ਇਹ ਚੀਜ਼ਾਂ ਭੁੱਲਣ ਵਾਲੀਆਂ ਨਹੀਂ ਆ, ਪਰ ਆਪਾਂ ਕਈ ਵਾਰੀ ਕਿ ਆਪਾਂ ਇੰਨੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ ਕਿ ਆਪਾਂ ਬੱਚਿਆਂ ਵੱਲ ਧਿਆਨ ਨਹੀਂ ਦੇ ਰਹੇ, ਉਹਨਾਂ ਨੂੰ ਸਹੀ ਇਹ ਸਿੱਖਿਆ ਨਹੀਂ ਦੇ ਰਹੇ। ਇਸ ਚੀਜ਼ ਦੀ ਪੜ੍ਹਾਈ ਹੋਣੀ ਬਹੁਤ ਜ਼ਰੂਰੀ ਹੈ। ਤੁਹਾਨੂੰ ਵੀ ਪਤਾ ਇੱਧਰ ਬਾਹਰਲੇ ਦੇਸ਼ਾਂ ਵਿੱਚ ਬੱਚਿਆਂ 'ਤੇ ਕੰਟਰੋਲ ਔਖੇ ਆ, ਤੇ ਬੱਚਿਆਂ ਨੂੰ ਜੇ ਆਪਾਂ ਸਹੀ ਸਿੱਖਿਆ ਦਿੱਤੀ ਹੋਊਗੀ ਤੇ ਪਰਮਾਤਮਾ ਦਾ ਉਹਨਾਂ 'ਤੇ ਵਧੀਆ, ਉਹਨਾਂ ਦੇ ਅੰਦਰ ਇਹੋ ਜਿਹੀ ਸੋਝੀ ਬਖਸ਼ੀ ਹੁੰਦੀ ਆ, ਪਰਮਾਤਮਾ ਇਹੋ ਜਿਹੀ ਸੋਝੀ ਦੇ ਦਿੰਦੇ ਬੱਚੇ ਨੂੰ ਕਿ ਉਹਨੂੰ ਲੋਕਾਂ ਦੇ ਵਿੱਚ ਬਹਿਣਾ, ਉੱਠਣਾ, ਵਿਚਰਨਾ ਤੇ ਸਲੀਕਾ ਜਿਹੜਾ ਹੁੰਦਾ ਉਹਨੂੰ ਸਾਰਾ ਆਪਣੇ ਆਪ ਹੀ ਆ ਜਾਂਦਾ, ਕਿਉਂਕਿ ਗੁਰੂ ਸਾਹਿਬਾਂ ਦੀ ਮਿਹਰ ਹੁੰਦੀ ਪੂਰੀ। ਗੁਰੂ ਸਾਹਿਬਾਂ ਦੀ ਮਿਹਰ ਹੋਵੇ ਤੇ ਬੱਚਾ ਸਾਰਿਆਂ ਦਾ ਆਗਿਆਕਾਰੀ ਬੱਚਾ ਬਣਦਾ। ਤੇ ਇਸੇ ਕਰਕੇ ਬੱਚਿਆਂ ਨੂੰ ਗੁਰੂ ਸਾਹਿਬਾਂ ਦੇ ਬਾਰੇ ਦੱਸਿਆ ਕਰੋ, 10 ਗੁਰੂ ਸਾਹਿਬਾਨਾਂ ਬਾਰੇ ਪੜ੍ਹਾਇਆ ਕਰੋ, 4 ਸਾਹਿਬਜ਼ਾਦਿਆਂ ਬਾਰੇ ਦੱਸਿਆ ਕਰੋ। ਹਰ ਇੱਕ ਜਿੰਨਾ ਵੀ ਹੋ ਸਕੇ ਤੁਸੀਂ ਐਵਰੀ ਡੇ ਕੁਝ ਨਾ ਕੁਝ ਬੱਚਿਆਂ ਨੂੰ ਦੱਸਿਆ ਕਰੋ। ਥੋੜ੍ਹਾ ਥੋੜ੍ਹਾ ਕਰਕੇ, ਬੂੰਦ ਬੂੰਦ ਕਰਕੇ ਸਾਗਰ ਭਰਦਾ ਹੁੰਦਾ। ਹੌਲੀ ਹੌਲੀ ਬੱਚਿਆਂ ਨੂੰ ਸਾਰਾ ਇਤਿਹਾਸ ਪਤਾ ਲੱਗ ਜਾਂਦਾ। ਜਦੋਂ ਬੱਚਿਆਂ ਨੂੰ ਇਤਿਹਾਸ ਪਤਾ ਲੱਗ ਜਾਂਦਾ, ਫਿਰ ਬੱਚੇ ਆਪਦੇ ਪਿਛੋਕੜ ਨਾਲ ਜੁੜੇ ਰਹਿੰਦੇ ਆ।
ਤੇ ਫਿਰ ਸਿੱਖੀ ਸਰੂਪ ਨਾਲ ਵੀ ਜੁੜੇ ਰਹਿੰਦੇ ਆ। ਖਿੱਚ ਕੇ ਰੱਖਿਆ ਕਰੋ, ਕੰਮ ਕਾਰ ਵੀ ਕਰਿਆ ਕਰੋ, ਪਰਮਾਤਮਾ ਦਾ ਨਾਂ ਜ਼ਰੂਰ ਲਿਆ ਕਰੋ। ਕੋਈ ਵੀ ਕੰਮ ਸ਼ੁਰੂ ਕਰਨਾ ਵਾ, ਵਾਹਿਗੁਰੂ ਦਾ ਨਾਂ ਜ਼ਰੂਰ ਲਿਆ ਕਰੋ। ਇਹ ਤਾਂ ਹੁੰਦੇ ਆ ਵੀ ਆਪਣੇ ਦਾਦਾ ਦਾਦੀ, ਨਾਨਾ ਨਾਨੀ ਤੇ ਹੋਰ ਵੀ ਆਪਣੇ ਜਿਹੜੇ ਰਿਸ਼ਤੇਦਾਰ ਜਿਹੜੇ ਹੁੰਦੇ ਆ, ਆਪਾਂ ਨੂੰ ਸਿੱਖਿਆ ਮਿਲਦੀਆਂ ਰਹਿੰਦੀਆਂ। ਨਾਲੇ ਆਪਾਂ ਇੰਡੀਆ ਤੁਹਾਨੂੰ ਪਤਾ ਦੀਵਾਨ ਤੇ ਜਾਈਦਾ ਜਾਂ ਸੰਤਾਂ ਸਾਧੂਆਂ ਦੀ ਸੰਗਤ ਕਰੀਦੀ ਆ, ਤੇ ਉਹ ਵੀ ਆਪਾਂ ਨੂੰ ਪਰਮਾਤਮਾ ਬਾਰੇ ਜਦੋਂ ਆਪਾਂ ਨੂੰ ਦੱਸਦੇ ਆ, ਗੁਰੂ ਸਾਹਿਬਾਂ ਦੀਆਂ ਵੀ ਬਾਰੇ ਦੱਸਦੇ ਆ, ਤੇ ਆਪਾਂ ਨੂੰ ਹੌਲੀ ਹੌਲੀ ਆਪਣੇ ਅੰਦਰ ਉਹ ਗਿਆਨ ਆਉਂਦਾ ਜਾਂਦਾ, ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਇਤਿਹਾਸ ਕਿੱਦਾਂ ਦਾ। ਤੇ ਆਪਣੇ ਇੱਥੇ ਤੁਹਾਨੂੰ ਪਤਾ ਇਦਾਂ ਦਾ ਕੁਝ ਨਹੀਂ ਆ, ਪਰ ਆਪਾਂ ਹੀ ਇੱਥੇ ਇੱਕ ਜਰੀਆ ਮਾਂ ਪਿਓ ਹੀ ਹੁੰਦਾ ਵਾ ਜਿਹੜਾ ਆਪਦੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਦਾ, ਉਹ ਮਾਂ ਪਿਓ ਨਹੀਂ ਦੱਸਣਾ ਹੁੰਦਾ। ਤੇ ਕੰਮ ਕਰਿਆ ਕਰੋ, ਮਿਹਨਤ ਵੀ ਕਰਿਆ ਕਰੋ ਤੇ ਬੱਚਿਆਂ ਵੱਲ ਵੀ ਧਿਆਨ ਦਿਆ ਕਰੋ ਕਿ ਸਾਡੇ ਬੱਚੇ ਕਿਹੜੀ ਸੰਗਤ ਕਰ ਰਹੇ ਨੇ। ਮੇਨ ਚੀਜ਼ ਇਹੀ ਆ, ਗੁਰੂ ਸਾਹਿਬਾਨ ਦੇ ਬਾਰੇ ਜਾਣਕਾਰੀ ਜ਼ਰੂਰ ਦਿਆ ਕਰੋ ਤੇ ਖਿੱਚ ਕੇ ਰੱਖੋ, ਕੰਮ ਕਰੋ, ਮਿਹਨਤ ਕਰੋ ਤੇ ਪਰਮਾਤਮਾ ਦਾ ਨਾਂ ਜ਼ਰੂਰ ਲਿਆ ਕਰੋ। ਸਵੇਰੇ 10-15 ਮਿੰਟ ਜ਼ਰੂਰ ਕੱਢਿਆ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਬਿਜ਼ੀ ਹੁੰਨੇ ਆ ਕਿ ਪਾਠ ਨਹੀਂ ਹੁੰਦਾ, ਪਰ ਜਾਂਦੇ ਜਾਂਦੇ ਆਪਾਂ ਵੀਡੀਓ ਪਾਈਆਂ ਸੀ ਇੱਕ ਦਿਨ ਵਾਹਿਗੁਰੂ ਵਾਹਿਗੁਰੂ ਕਰਦਿਆਂ ਦੀਆਂ ਵੀ, ਚੌਪਈ ਸਾਹਿਬ ਕਰਦਿਆਂ ਦੇ ਪਾਠ ਵੀਡੀਓ ਪਾਈ ਦੀਆਂ। ਉਹਦਾ ਕੀ ਮਤਲਬ ਹੁੰਦਾ ਕਿ ਇੱਕ ਦੱਸੀਦਾ ਕਿ ਤੁਸੀਂ ਵੈਨ 'ਚ ਜਾਂਦਿਆਂ ਵੀ ਪਾਠ ਕਰ ਸਕਦੇ ਹੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਪਰਮਾਤਮਾ ਤੁਹਾਡੇ ਨਾਲ ਅੰਗ ਸੰਗ ਸਹਾਈ ਹੁੰਦੇ ਆ। ਐਵਰੀ ਡੇ ਰੋਜ਼ ਕੰਮ ਤੇ ਜਾਣ ਤੋਂ ਪਹਿਲਾਂ ਅਰਦਾਸ ਕਰਕੇ ਤੁਰਿਆ ਕਰੋ, ਤੁਹਾਡਾ ਵਾਲ ਨਹੀਂ ਵਿੰਗਾ ਹੁੰਦਾ। ਹੁਣ ਧਿਆਨ ਰੱਖੋ ਸਾਰੇ ਜਾਣੇ ਤੇ ਆ ਮਹੀਨੇ 'ਚ ਕੋਸ਼ਿਸ਼ ਕਰੋ ਕਿ ਸਾਰੇ ਜਾਣੇ ਪਾਠ ਕਰੋ ਵੱਧ ਤੋਂ ਵੱਧ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। Bye bye, love you, take care.